ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਅੱਜ ਜਿਹੜਾ ਕਿ 5 ਵਜੇ ਤੋਂ ਬਾਅਦ ਚੋਣ ਪ੍ਰਚਾਰ ਸਾਰਿਆਂ ਹੀ ਉਮੀਦਵਾਰਾਂ ਲਈ ਬੰਦ ਹੋ ਗਿਆ ਤੇ ਇਸ ਮੌਕੇ ਅੱਜ Rupnagar ਜ਼ਿਲ੍ਹਾ ਪੁਲਿਸ ਮੁਖੀ SSP Gulneet Singh Khurana ਵੱਲੋਂ Rupnagar ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜਾ ਕਿ ਪੁਲਿਸ ਪਾਰਟੀ ਦੇ ਨਾਲ ਪੈਟਰੋਲਿੰਗ ਕੀਤੀ ਗਈ, ਪੁਲਿਸ ਪਾਰਟੀ ਦੇ ਨਾਲ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਉਹਨਾਂ ਗੱਲਬਾਤ ਕੀਤੀ, ਜਿਹੜਾ ਕਿ ਲੋਕਾਂ ਨੂੰ ਅਵੇਅਰ ਕੀਤਾ ਕਿ ਵੱਧ ਤੋਂ ਵੱਧ ਜਿਹੜਾ ਕਿ ਆਪਣੇ ਵੋਟ ਦਾ ਇਸਤੇਮਾਲ ਕਰਨ, ਕਿਉਂਕਿ ਜਿਹੜਾ ਕਿ ਇਹ ਇੱਕ ਲੋਕਤੰਤਰ ਦਾ ਤਿਉਹਾਰ ਹੈ ਤੇ ਇਸ ਤਿਉਹਾਰ ਨੂੰ ਬਹੁਤ ਹੀ ਵਧੀਆ ਢੰਗ ਨਾਲ ਮਨਾਉਣਾ ਚਾਹੀਦਾ ਹੈ। ਗੱਲਬਾਤ ਕਰਦੇ ਹਾਂ SSP Gulneet Singh Khurana ਨਾਲ।
ਦੇ ਨਾਲ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੇ ਜਿਹੜੇ ਚੋਣ ਹੈਗੇ, ਉਹਦੇ ਵਾਸਤੇ ਰੋਪੜ ਪੁਲਿਸ ਨੇ ਆਪਣੀ ਕਮਰ ਕੱਸ ਲਈ ਹੈਗੀ ਹੈ। ਤਕਰੀਬਨ 1700 ਦੇ ਕਰੀਬ ਜਿਹੜੀ ਫੋਰਸ ਹੈਗੀ ਹੈ ਸਾਡੇ ਜ਼ਿਲ੍ਹੇ ਵਿੱਚ ਵੱਖ-ਵੱਖ ਡਿਊਟੀਆਂ ਵਾਸਤੇ, ਚਾਹੇ ਉਹ ਬੂਥ ਡਿਊਟੀ ਹੋਵੇ, ਚਾਹੇ ਪੈਟਰੋਲਿੰਗ ਦੀ ਡਿਊਟੀਆਂ ਹੋਣ ਜਾਂ ਹੋਰ ਰਿਜ਼ਰਵ ਦੀ ਡਿਊਟੀ ਹੋਵੇ, ਸਾਰਾ ਕੁਝ ਆਪਾਂ ਤਿਆਰ ਕੀਤਾ ਹੋਇਆ ਹੈ। ਵੈਰੀਫਿਕੇਸ਼ਨ ਜਿਹੜੀਆਂ ਹੈਗੀਆਂ ਲਗਾਤਾਰ ਚੱਲ ਰਹੀਆਂ ਹੈਗੀਆਂ ਨੇ। ਅੱਜ ਸ਼ਾਮ 5 ਵਜੇ ਤੋਂ ਬਾਅਦ ਜਿਹੜੇ ਹੋਟਲ, ਸਰਾਂ ਜਾਂ ਧਰਮਸ਼ਾਲਾਵਾਂ ਹੈਗੀਆਂ ਨੇ, ਉਹਨਾਂ ਦੀ ਆਪਾਂ ਵੱਖਰੇ ਤੌਰ ਤੇ ਚੈਕਿੰਗ ਕਰਾਵਾਂਗੇ ਤਾਂ ਜੋ ਕੋਈ ਬਾਹਰਲਾ ਬੰਦਾ ਜਿਹੜਾ ਹੈਗਾ ਉਹ ਇੱਥੇ ਸਟੇ ਨਾ ਕਰ ਰਿਹਾ ਹੋਵੇ। ਇਸ ਤੋਂ ਇਲਾਵਾ ਜਿਹੜੇ ਸਾਡੇ ਨਾਲ ਦੇ ਲੱਗਦੇ ਜ਼ਿਲ੍ਹੇ ਹੈਗੇ ਨੇ, ਜਿਹੜੇ ਹਿਮਾਚਲ ਪ੍ਰਦੇਸ਼ ਦੇ ਹੈਗੇ ਨੇ, ਉਹਨਾਂ ਦੇ SSPs ਨਾਲ ਮੈਂ ਪਰਸਨਲੀ ਗੱਲ ਕਰਕੇ ਉਹਨਾਂ ਦੇ ਕੋਲੋਂ ਵੀ ਜਿਹੜੇ ਹੈਗੇ ਨਾਕੇ ਐਕਟੀਵੇਟ ਕਰਵਾਤੇ ਨੇ ਤਾਂ ਜੋ ਕੋਈ ਵੀ ਬੰਦੇ ਦੀ ਮੂਵਮੈਂਟ ਜਿਹੜੀ ਹੈਗੀ ਹੈ ਇੰਟਰ ਸਟੇਟ ਲੈਵਲ ਤੇ ਵੀ ਨਾ ਹੋਵੇ। ਜੇਕਰ ਹੁੰਦੀ ਹੈ ਤਾਂ ਉੱਥੋਂ ਕੋਈ ਚੈਕਿੰਗ ਹੋ ਕਰਕੇ ਹੀ ਬੰਦੇ ਇੱਥੇ ਆਉਣ। ਮੈਂ ਇੱਥੇ ਦੱਸਣਾ ਚਾਹੁੰਦਾ ਹੈਗਾ ਕਿ ਸਾਡੇ ਜਿੰਨੇ ਵੀ ਬੂਥ ਹੈਗੇ ਨੇ, ਉਹਦੇ ਵਿੱਚ ਜੋ ਸੈਂਸਿਟੀਵਿਟੀ ਐਨਾਲਿਸਿਸ ਆਪਾਂ ਕੀਤੀ ਸੀਗੀ, ਉਹਦੇ ਮੁਤਾਬਿਕ, ਨੋਰਮ ਮੁਤਾਬਿਕ ਫੋਰਸ ਲਗਾਈ ਗਈ ਹੈਗੀ ਹੈ ਔਰ ਸਾਡੇ 10 DSPs, 3 SPs, 10 ਸਾਰੇ ਆਪਣੇ SHOs, ਦਸੋਂ SHOs ਜਿਹੜੇ ਹੈਗੇ ਨੇ, ਉਹਨਾਂ ਨੂੰ ਏਰੀਆ ਵੰਡਿਆ ਗਿਆ ਹੈਗਾ, ਉਹਨਾਂ ਨੂੰ ਬੂਥ ਵੰਡੇ ਗਏ ਨੇ ਔਰ ਉਹ ਆਪਣੇ ਏਰੀਆ 'ਚ ਲਗਾਤਾਰ ਜਿਹੜੀ ਹੈਗੀ ਡੋਮੀਨੇਸ਼ਨ ਕਰਨਗੇ। ਸਾਡੀ ਪੈਟਰੋਲਿੰਗ ਪਾਰਟੀਆਂ 31 ਦੇ ਕਰੀਬ ਹੈਗੀਆਂ ਨੇ, ਉਹ ਹੁਣ ਤੋਂ ਹੀ ਐਕਟੀਵੇਟ ਹੋ ਚੁੱਕੀਆਂ ਨੇ ਔਰ ਜਦੋਂ ਤੱਕ ਇਹ ਆਪਣੇ ਸਾਰੇ ਬਕਸੇ ਵਾਪਸ ਡਿਪੋਜ਼ਿਟ ਨਹੀਂ ਹੋ ਜਾਂਦੇ ਹੈਗੇ ਨੇ ਡਿਸਪੈਚ ਸੈਂਟਰਾਂ ਤੇ, ਉਦੋਂ ਤੱਕ ਉਹ ਐਕਟੀਵੇਟਡ ਰਹਿਣਗੀਆਂ।
ਕਿੰਨੇ ਕੁ ਸੈਂਸਿਟਿਵ ਬੂਥ ਹੈਗੇ ਆ, ਉੱਥੇ ਕਿੱਦਾਂ ਦੇ ਪ੍ਰਬੰਧ ਹੈ?
ਦੇਖੋ ਜੀ, ਕਿੰਨੇ ਕੁ ਬੂਥ ਹੈਗੇ ਨੇ ਮੈਂ ਦੱਸਣਾ ਨਹੀਂ ਚਾਹੂੰਗਾ, because sensitivity ਜਿਹੜੀ ਹੈਗੀ ਉਹ ਇੱਕ ਸਾਡਾ ਪਰਸਨਲ ਮੈਟਰ ਹੈਗਾ ਜਿਹਨੂੰ ਆਪਾਂ ਕੌਨਫੀਡੈਂਸ਼ੀਅਲ ਰੱਖਦੇ ਹੈਗੇ ਆ। ਬਟ ਉੱਥੇ ਆਪਾਂ ਵੱਖਰੇ ਤੌਰ ਤੇ ਜਿਹੜੇ ਹੈਗੇ ਨੇ ਨੋਰਮਸ ਜਿਹੜੇ ਹੈਗੇ ਨੇ ਉਹਨੂੰ ਇੰਪਲੀਮੈਂਟ ਕੀਤਾ ਹੈਗਾ ਔਰ ਉੱਥੇ ਵੱਖਰੇ ਤੌਰ ਤੇ ਫੋਰਸ ਦੀ ਡਿਪਲੋਇਮੈਂਟ ਵੀ ਕੀਤੀ ਗਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਕਿ 20 ਬੂਥਾਂ ਦੇ ਉੱਤੇ ਇੱਕ ਇੱਕ ਪੈਟਰੋਲਿੰਗ ਪਾਰਟੀ ਜਿਹੜੀ ਸਾਡੀ ਲੱਗੀ ਹੋਈ ਹੈ ਔਰ ਉਹਦੇ 'ਚ ਆਪਾਂ ਟਰਾਈ ਕੀਤਾ ਹੈਗਾ ਕਿ ਦੋ ਤੋਂ ਤਿੰਨ ਜਿਹੜੇ ਸੈਂਸਿਟਿਵ ਬੂਥ ਹੈਗੇ ਨੇ ਉਹ ਹੋਣ, ਜ਼ਿਆਦਾ ਨਾ ਹੋਣ, ਤਾਂ ਜੋ ਉਹ ਜਲਦ ਤੋਂ ਜਲਦ ਜਿਹੜਾ ਹੈਗਾ ਰਿਸਪੌਂਸ ਕਰ ਸਕਣ ਔਰ ਕੋਈ ਵੀ ਜਿਹੜੀ ਮੁਸ਼ਕਲ ਦਾ ਸਾਹਮਣਾ ਆਉਂਦਾ ਹੈਗਾ ਉਹਨੂੰ ਨਜਿੱਠ ਸਕਣ। ਜਿਹੜਾ ਕਾਨੂੰਨ ਨੂੰ ਹੱਥ ਲਾਊਗਾ, ਉਹਦੇ ਖਿਲਾਫ ਕਾਨੂੰਨ ਦੇ ਮੁਤਾਬਿਕ ਜਿਹੜੀ ਧਾਰਾਵਾਂ ਹੈਗੀਆਂ ਨੇ ਉਹਦੇ 'ਚ ਕਾਰਵਾਈ ਕੀਤੀ ਜਾਊਗੀ। ਮੈਂ ਦੱਸਣਾ ਚਾਹੁੰਦਾ ਹੈਗਾ ਕਿ ਸਾਡੇ 31 ਪੈਟਰੋਲਿੰਗ ਪਾਰਟੀਆਂ 10 DSPs, 3 SPs ਤੇ 10 SHO ਜਿਹੜੇ ਹੈਗੇ ਨੇ ਲਗਾਤਾਰ ਡੋਮੀਨੇਸ਼ਨ ਕਰਨਗੇ। ਜਿੱਥੇ ਵੀ ਲੋੜ ਪਏਗੀ, ਉਹਨਾਂ ਨੂੰ ਰਿਜ਼ਰਵਾਂ ਦਿੱਤੀਆਂ ਹੋਈਆਂ ਨੇ, ਜਿਹਦੇ 'ਚ 10 ਤੋਂ 15 ਬੰਦੇ ਹੋਣਗੇ, ਉਹ ਮੌਕੇ ਤੇ ਜਾ ਕਰਕੇ ਰੂਲ ਮੁਤਾਬਿਕ ਜੋ ਕਾਰਵਾਈ ਬਣਦੀ ਹੈਗੀ ਉਹ ਕਰਨਗੇ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਹੈਗਾ ਕਿ ਦੇਖੋ ਜੀ, ਇਹ ਡੈਮੋਕ੍ਰੇਸੀ ਦਾ ਸਭ ਤੋਂ ਜਿਹੜਾ ਮੈਂ ਕਹਿ ਲਈਏ ਥੱਲੇ ਲੈਵਲ ਦਾ ਜਿਹੜਾ ਹੈਗਾ ਉਹ ਤਿਉਹਾਰ ਹੈਗਾ। ਆਪਾਂ ਰਲ ਮਿਲ ਕੇ ਔਰ ਫ੍ਰੀ ਐਂਡ ਫੇਅਰ ਮੈਨਰ ਵਿੱਚ ਇਹਨੂੰ ਕਰੀਏ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕਰਕੇ ਜੋ ਵੋਟਾਂ ਪਾਉਣੀਆਂ ਹੈਗੀਆਂ ਨੇ, ਤੁਸੀਂ ਆਪਣੀ ਨੀਅਤ ਮੁਤਾਬਿਕ ਜਿਹੜਾ ਹੈਗਾ ਉਹ ਪਾਓ, ਕਿਸੇ ਤਰੀਕੇ ਦੇ ਪ੍ਰਲੋਭਨ ਵਿੱਚ ਨਾ ਆਵੋ। ਤੇ ਮੈਂ ਇੱਥੇ ਨਾਲ ਇਹ ਵੀ ਦੱਸਣਾ ਚਾਹੁੰਦਾ ਹੈਗਾ ਕਿ ਜਿਹੜਾ ਤਿਆਰੀਆਂ ਹੈਗੀਆਂ ਨੇ ਉਹ ਸਾਰੀਆਂ ਆਪਾਂ ਕੀਤੀਆਂ ਹੋਈਆਂ ਨੇ। ਕੁਝ ਇੱਕ ਪਾਬੰਦੀਆਂ ਹੁੰਦੀਆਂ ਨੇ, ਜਿਵੇਂ ਕਿ ਮੋਬਾਈਲ ਫੋਨ ਹੋ ਗਿਆ, ਵੈਪਨ ਹੋ ਗਿਆ, ਉਹਨਾਂ 'ਤੇ ਪਾਬੰਦੀ ਲੱਗੀ ਹੁੰਦੀ ਹੈ। ਵੈਪਨ ਆਪਾਂ ਆਲਮੋਸਟ 90% ਡਿਪੋਜ਼ਿਟ ਕਰ ਲਿਆ ਹੈਗਾ। ਜਿਸ ਦਿਨ VOTING ਹੋਣੀ ਹੈਗੀ ਹੈ, ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਮੋਬਾਈਲ ਫੋਨ ਕਿਰਪਾ ਕਰਕੇ ਤੁਸੀਂ ਆਪਣੇ ਘਰਾਂ 'ਚ ਛੱਡ ਕੇ ਜਾਓ, ਅਦਰਵਾਈਜ਼ ਤੁਹਾਨੂੰ ਮੁਸ਼ਕਿਲ ਦਾ ਸਾਹਮਣਾ ਜਿਹੜਾ ਹੈਗਾ ਬੂਥ ਤੇ ਕਰਨਾ ਪੈ ਸਕਦਾ, ਵਾਪਸ ਭੇਜਿਆ ਜਾ ਸਕਦਾ ਹੈਗਾ। ਔਰ ਬਾਕੀ ਸਾਰੀ ਬਰੀਫਿੰਗ ਜਿਹੜੀ ਹੈਗੀ ਫੋਰਸ ਦੀ ਆਪਾਂ ਕੀਤੀ ਹੋਈ ਹੈ। ਕੱਲ ਵੀ ਜਦੋਂ ਡਿਸਪੈਚ ਸੈਂਟਰ ਤੇ ਫੋਰਸ ਸਾਡੀ ਇਕੱਠੀ ਹੋਏਗੀ, ਉਹਨਾਂ ਨੂੰ ਉੱਥੇ ਬਰੀਫ ਕਰਾਂਗੇ ਔਰ ਉਹ ਤੋਂ ਬਾਅਦ ਹੀ ਤੋਰਾਂਗੇ।
ਕਿਆ ਆਪਾਂ ਤਲਾਸ਼ੀ ਵੀ ਲੈ ਸਕਦੇ ਹਾਂ ਜਿਹੜਾ ਕੋਈ ਵੋਟ ਪਾਉਣ ਜਾਂਦਾ ਜਾਂ ਕਿਸ ਤਰ੍ਹਾਂ?
ਮੈਂ ਅੱਜ ਸਵੇਰੇ ਆਲਰੇਡੀ ਆਪਣੀ ਫੋਰਸ ਨੂੰ ਬਰੀਫ ਕੀਤਾ ਹੈਗਾ। ਜਦੋਂ ਮੈਂ ਪਿਛਲੀ ਇਲੈਕਸ਼ਨਸ ਕਰਾਈਆਂ ਸੀਗੀਆਂ, ਫਾਜ਼ਿਲਕੇ 'ਚ ਸੇਮ ਇਲੈਕਸ਼ਨ ਕਰਾਈਆਂ ਸੀਗੀਆਂ, ਉੱਥੇ ਇੱਕ ਪੋਲ ਤੇ ਰੀਪੋਲਿੰਗ ਹੋਈ ਸੀਗੀ because ਉੱਥੇ ਕੁਝ ਪਰਚੀ ਪਾੜ ਦਿੱਤੀ ਕਿਸੇ ਨੇ। ਤੇ ਮੈਂ ਅੱਜ ਪਹਿਲਾਂ ਹੀ ਬਰੀਫ ਕੀਤਾ ਹੈ ਕਿ ਜਿਹੜੀ ਸਾਡੀ ਪੋਲਿੰਗ ਪਾਰਟੀਆਂ ਹੋਣਗੀਆਂ ਜਾਂ ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਜਦੋਂ ਉਹ ਬੰਦੇ ਨੂੰ ਕਿਸੇ ਨੂੰ ਐਂਟਰ ਕਰਨ ਦਿੰਦੇ ਨੇ, ਉਦੋਂ ਚੈੱਕ ਕਰਨ ਕਿ ਉਹਦੇ ਕੋਲ ਕੋਈ ਕਿਸੇ ਤਰੀਕੇ ਦਾ ਗੈਰ ਕਾਨੂੰਨੀ ਜਿਹੜਾ ਹੈਗਾ ਆਈਟਮ ਤੇ ਨਹੀਂ ਹੈਗਾ, ਕੋਈ ਕਾਗਜ਼ ਪੱਤਰ ਤੇ ਨਹੀਂ ਹੈਗਾ। ਔਰ ਬਾਕੀ ਅਗਰ ਕੋਈ ਪ੍ਰੂਫ ਹੈਗਾ ਤਾਂ ਲਿਆ ਕਰਕੇ ਉਹ ਸਾਨੂੰ ਦੇਣ, ਜੋ ਵੀ ਕਲੇਮ ਕਰਦੇ ਹੈਗੇ ਨੇ, ਆਪਾਂ ਕਾਨੂੰਨ ਮੁਤਾਬਿਕ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਪੋਲਿੰਗ ਸਟੇਸ਼ਨਾਂ ਨੇੜੇ ਜਿਹੜੇ ਬਾਹਰੀ ਵਿਅਕਤੀ ਹੈ, ਉਹਨਾਂ ਦਾ ਘੁੰਮਣਾ ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਵੋਟ ਪਾਉਣ ਆਉਂਦਾ ਹੈਗਾ ਉਹ ਜੀ ਸਦਕੇ ਆਵੇ। ਜਿਹੜੇ ਵੀ VOTING ID card ਜਿਹੜੇ ਹੈਗੇ ਨੇ ਪ੍ਰਸ਼ਾਸਨ ਵੱਲੋਂ ਅਲਾਊ ਕੀਤੇ ਗਏ ਨੇ, ਉਹ ਨਾਲ ਲੈ ਕਰਕੇ ਆਉਣ। ਜਿਹੜਾ ਬੰਦਾ ਵੋਟ ਪਾ ਚੁੱਕਿਆ ਹੈਗਾ ਉਹ ਵੋਟ ਪਾ ਕਰਕੇ ਘਰਾਂ ਨੂੰ ਜਾਵੇ ਜਦੋਂ ਵੀ ਕੱਲ ਪਾ ਲੈਂਦਾ ਹੈਗਾ। ਔਰ ਜਿਹੜੇ ਬਾਹਰਲੇ ਬੰਦੇ ਹੈਗੇ ਨੇ, ਉਹਨਾਂ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਕਿ ਜਿਹੜੇ ਬੰਦੇ ਉਹ 5 ਵਜੇ ਤੋਂ ਬਾਅਦ ਨਹੀਂ ਠਹਿਰ ਸਕਦੇ ਨੇ ਆਪਣੇ ਇਲਾਕੇ ਵਿੱਚ, ਜੇਕਰ ਕੋਈ ਇਹੋ ਜਿਹੀ ਗੱਲ ਸਾਹਮਣੇ ਆਏਗੀ, ਉਹਨਾਂ ਦੇ ਖਿਲਾਫ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ।
ਜਿਹੜੇ ਪ੍ਰੋਟੈਕਟੀ ਨੇ ਉਹਨਾਂ ਲਈ।
ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਨੇ, ਉਹਦੇ ਵਿੱਚ ਕੇਵਲ Z+ ਜਿਹੜਾ ਪ੍ਰੋਟੈਕਟੀ ਹੁੰਦਾ ਹੈ, ਉਹਦਾ ਇੱਕ PSO weapon ਲੈ ਕਰਕੇ ਅੰਦਰ ਜਾ ਸਕਦਾ ਹੈਗਾ। ਕਿਉਂਕਿ ਸਾਡੇ ਜ਼ਿਲ੍ਹੇ ਵਿੱਚ ਕੋਈ ਵੀ Z+ protectee ਨਹੀਂ ਹੈਗਾ, ਤੇ ਮੇਰੇ ਮੁਤਾਬਿਕ ਮੈਂ ਆਪਣੇ ਆਪਣੇ ਅਫਸਰਾਂ ਨੂੰ ਇਹੀ ਬਰੀਫਿੰਗ ਕੀਤੀ ਹੈਗੀ ਕਿ ਕੋਈ ਵੀ ਬੰਦਾ ਵੈਪਨ ਲੈ ਕਰਕੇ ਪੋਲਿੰਗ ਸਟੇਸ਼ਨ ਦੇ ਅੰਦਰ ਨਾ ਜਾਵੇ। ਜਿਹੜੇ ਪ੍ਰੋਟੈਕਟੀਜ਼ ਦੇ ਨਾਲ ਗਨਮੈਨ ਆਉਂਦੇ ਨੇ, ਉਹ ਜ਼ਰੂਰ ਤੋਂ ਜ਼ਰੂਰ ਪੋਲਿੰਗ ਸਟੇਸ਼ਨ ਤੋਂ ਬਾਹਰ ਹੀ ਰੁਕਣ ਤੇ ਰੋਕੇ ਜਾਣ।
Rupnagar ਦੇ ਵੱਖ-ਵੱਖ ਥਾਵਾਂ ਤੇ Rupnagar ਪੁਲਿਸ ਵੱਲੋਂ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਗੁਲਨੀਤ ਸਿੰਘ ਖੁਰਾਨਾ, SSP Rupnagar ਖੁਦ ਮੌਜੂਦ ਰਹੇ। ਉਹਨਾਂ ਕਿਹਾ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਲਈ ਪੁਲਿਸ ਹਰ ਸਮੇਂ ਜਿਹੜੀ ਕਿ ਤਿਆਰ ਹੈ। 31 ਜਿਹੜੀਆਂ ਕਿ ਪੈਟਰੋਲਿੰਗ ਪਾਰਟੀਆਂ ਇਲੈਕਸ਼ਨ ਵਾਲੇ ਦਿਨ ਵੱਖ-ਵੱਖ ਥਾਵਾਂ ਤੇ ਪੈਟਰੋਲਿੰਗ ਕਰਨਗੀਆਂ ਤੇ ਕਿਸੇ ਵੀ ਨੇ ਬਾਕੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵੋਟ ਦਾ ਇਸਤੇਮਾਲ ਕਰਨ ਤੇ ਪੁਲਿਸ ਉਹਨਾਂ ਦੀ ਸੁਰੱਖਿਆ ਲਈ, ਪੁਲਿਸ ਉਹਨਾਂ ਦੇ ਸਹਿਯੋਗ ਲਈ ਹਰ ਸਮੇਂ ਹਾਜ਼ਰ ਹੈ। Rupnagar ਤੋਂ Dainik ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ। ਅੱਜ ਜਿਹੜਾ ਕਿ 5 ਵਜੇ ਤੋਂ ਬਾਅਦ ਚੋਣ ਪ੍ਰਚਾਰ ਸਾਰਿਆਂ ਹੀ ਉਮੀਦਵਾਰਾਂ ਲਈ ਬੰਦ ਹੋ ਗਿਆ ਤੇ ਇਸ ਮੌਕੇ ਅੱਜ ਰੂਪਨਗਰ ਜ਼ਿਲ੍ਹਾ ਪੁਲਿਸ ਮੁਖੀ SSP Gulneet Singh Khurana ਵੱਲੋਂ Rupnagar ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜਾ ਕਿ ਪੁਲਿਸ ਪਾਰਟੀ ਦੇ ਨਾਲ ਪੈਟਰੋਲਿੰਗ ਕੀਤੀ ਗਈ, ਪੁਲਿਸ ਪਾਰਟੀ ਦੇ ਨਾਲ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਉਹਨਾਂ ਗੱਲਬਾਤ ਕੀਤੀ, ਜਿਹੜਾ ਕਿ ਲੋਕਾਂ ਨੂੰ ਅਵੇਅਰ ਕੀਤਾ ਕਿ ਵੱਧ ਤੋਂ ਵੱਧ ਜਿਹੜਾ ਕਿ ਆਪਣੇ ਵੋਟ ਦਾ ਇਸਤੇਮਾਲ ਕਰਨ, ਕਿਉਂਕਿ ਜਿਹੜਾ ਕਿ ਇਹ ਇੱਕ ਲੋਕਤੰਤਰ ਦਾ ਤਿਉਹਾਰ ਹੈ ਤੇ ਇਸ ਤਿਉਹਾਰ ਨੂੰ ਬਹੁਤ ਹੀ ਵਧੀਆ ਢੰਗ ਨਾਲ ਮਨਾਉਣਾ ਚਾਹੀਦਾ ਹੈ। ਗੱਲਬਾਤ ਕਰਦੇ ਹਾਂ SSP Gulneet Singh Khurana.
ਦੇ ਨਾਲ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੇ ਜਿਹੜੇ ਚੋਣ ਹੈਗੇ, ਉਹਦੇ ਵਾਸਤੇ ਰੋਪੜ ਪੁਲਿਸ ਨੇ ਆਪਣੀ ਕਮਰ ਕੱਸ ਲਈ ਹੈਗੀ ਹੈ। ਤਕਰੀਬਨ 1700 ਦੇ ਕਰੀਬ ਜਿਹੜੀ ਫੋਰਸ ਹੈਗੀ ਹੈ ਸਾਡੇ ਜ਼ਿਲ੍ਹੇ ਵਿੱਚ ਵੱਖ-ਵੱਖ ਡਿਊਟੀਆਂ ਵਾਸਤੇ, ਚਾਹੇ ਉਹ ਬੂਥ ਡਿਊਟੀ ਹੋਵੇ, ਚਾਹੇ ਪੈਟਰੋਲਿੰਗ ਦੀ ਡਿਊਟੀਆਂ ਹੋਣ ਜਾਂ ਹੋਰ ਰਿਜ਼ਰਵ ਦੀ ਡਿਊਟੀ ਹੋਵੇ, ਸਾਰਾ ਕੁਝ ਆਪਾਂ ਤਿਆਰ ਕੀਤਾ ਹੋਇਆ ਹੈ। ਵੈਰੀਫਿਕੇਸ਼ਨ ਜਿਹੜੀਆਂ ਹੈਗੀਆਂ ਲਗਾਤਾਰ ਚੱਲ ਰਹੀਆਂ ਹੈਗੀਆਂ ਨੇ। ਅੱਜ ਸ਼ਾਮ 5 ਵਜੇ ਤੋਂ ਬਾਅਦ ਜਿਹੜੇ ਹੋਟਲ, ਸਰਾਂ ਜਾਂ ਧਰਮਸ਼ਾਲਾਵਾਂ ਹੈਗੀਆਂ ਨੇ, ਉਹਨਾਂ ਦੀ ਆਪਾਂ ਵੱਖਰੇ ਤੌਰ ਤੇ ਚੈਕਿੰਗ ਕਰਾਵਾਂਗੇ ਤਾਂ ਜੋ ਕੋਈ ਬਾਹਰਲਾ ਬੰਦਾ ਜਿਹੜਾ ਹੈਗਾ ਉਹ ਇੱਥੇ ਸਟੇ ਨਾ ਕਰ ਰਿਹਾ ਹੋਵੇ। ਇਸ ਤੋਂ ਇਲਾਵਾ ਜਿਹੜੇ ਸਾਡੇ ਨਾਲ ਦੇ ਲੱਗਦੇ ਜ਼ਿਲ੍ਹੇ ਹੈਗੇ ਨੇ, ਜਿਹੜੇ ਹਿਮਾਚਲ ਪ੍ਰਦੇਸ਼ ਦੇ ਹੈਗੇ ਨੇ, ਉਹਨਾਂ ਦੇ SSPs ਨਾਲ ਮੈਂ ਪਰਸਨਲੀ ਗੱਲ ਕਰਕੇ ਉਹਨਾਂ ਦੇ ਕੋਲੋਂ ਵੀ ਜਿਹੜੇ ਹੈਗੇ ਨਾਕੇ ਐਕਟੀਵੇਟ ਕਰਵਾਤੇ ਨੇ ਤਾਂ ਜੋ ਕੋਈ ਵੀ ਬੰਦੇ ਦੀ ਮੂਵਮੈਂਟ ਜਿਹੜੀ ਹੈਗੀ ਹੈ ਇੰਟਰ ਸਟੇਟ ਲੈਵਲ ਤੇ ਵੀ ਨਾ ਹੋਵੇ। ਜੇਕਰ ਹੁੰਦੀ ਹੈ ਤਾਂ ਉੱਥੋਂ ਕੋਈ ਚੈਕਿੰਗ ਹੋ ਕਰਕੇ ਹੀ ਬੰਦੇ ਇੱਥੇ ਆਉਣ। ਮੈਂ ਇੱਥੇ ਦੱਸਣਾ ਚਾਹੁੰਦਾ ਹੈਗਾ ਕਿ ਸਾਡੇ ਜਿੰਨੇ ਵੀ ਬੂਥ ਹੈਗੇ ਨੇ, ਉਹਦੇ ਵਿੱਚ ਜੋ ਸੈਂਸਿਟੀਵਿਟੀ ਐਨਾਲਿਸਿਸ ਆਪਾਂ ਕੀਤੀ ਸੀਗੀ, ਉਹਦੇ ਮੁਤਾਬਿਕ, ਨਾਰਮ ਮੁਤਾਬਿਕ ਫੋਰਸ ਲਗਾਈ ਗਈ ਹੈਗੀ ਹੈ ਔਰ ਸਾਡੇ 10 DSPs, 3 SPs, 10 ਸਾਰੇ ਆਪਣੇ SHOs, ਦਸੋਂ SHOs ਜਿਹੜੇ ਹੈਗੇ ਨੇ, ਉਹਨਾਂ ਨੂੰ ਏਰੀਆ ਵੰਡਿਆ ਗਿਆ ਹੈਗਾ, ਉਹਨਾਂ ਨੂੰ ਬੂਥ ਵੰਡੇ ਗਏ ਨੇ ਔਰ ਉਹ ਆਪਣੇ ਏਰੀਆ 'ਚ ਲਗਾਤਾਰ ਜਿਹੜੀ ਹੈਗੀ ਡੋਮੀਨੇਸ਼ਨ ਕਰਨਗੇ। ਸਾਡੀ ਪੈਟਰੋਲਿੰਗ ਪਾਰਟੀਆਂ 31 ਦੇ ਕਰੀਬ ਹੈਗੀਆਂ ਨੇ, ਉਹ ਹੁਣ ਤੋਂ ਹੀ ਐਕਟੀਵੇਟ ਹੋ ਚੁੱਕੀਆਂ ਨੇ ਔਰ ਜਦੋਂ ਤੱਕ ਇਹ ਆਪਣੇ ਸਾਰੇ ਬਕਸੇ ਵਾਪਸ ਡਿਪੋਜ਼ਿਟ ਨਹੀਂ ਹੋ ਜਾਂਦੇ ਹੈਗੇ ਨੇ ਡਿਸਪੈਚ ਸੈਂਟਰਾਂ ਤੇ, ਉਦੋਂ ਤੱਕ ਉਹ ਐਕਟੀਵੇਟਡ ਰਹਿਣਗੀਆਂ।
ਕਿੰਨੇ ਕੁ ਸੈਂਸਿਟਿਵ ਬੂਥ ਹੈਗੇ ਆ, ਉੱਥੇ ਕਿੱਦਾਂ ਦੇ ਪ੍ਰਬੰਧ ਹੈ?
ਦੇਖੋ ਜੀ, ਕਿੰਨੇ ਕੁ ਬੂਥ ਹੈਗੇ ਨੇ ਮੈਂ ਦੱਸਣਾ ਨਹੀਂ ਚਾਹੂੰਗਾ, because sensitivity ਜਿਹੜੀ ਹੈਗੀ ਉਹ ਇੱਕ ਸਾਡਾ ਪਰਸਨਲ ਮੈਟਰ ਹੈਗਾ ਜਿਹਨੂੰ ਆਪਾਂ ਕੌਨਫੀਡੈਂਸ਼ੀਅਲ ਰੱਖਦੇ ਹੈਗੇ ਆ। ਬਟ ਉੱਥੇ ਆਪਾਂ ਵੱਖਰੇ ਤੌਰ ਤੇ ਜਿਹੜੇ ਹੈਗੇ ਨੇ ਨਾਰਮਸ ਜਿਹੜੇ ਹੈਗੇ ਨੇ ਉਹਨੂੰ ਇੰਪਲੀਮੈਂਟ ਕੀਤਾ ਹੈਗਾ ਔਰ ਉੱਥੇ ਵੱਖਰੇ ਤੌਰ ਤੇ ਫੋਰਸ ਦੀ ਡਿਪਲੋਇਮੈਂਟ ਵੀ ਕੀਤੀ ਗਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ ਕਿ 20 ਬੂਥਾਂ ਦੇ ਉੱਤੇ ਇੱਕ ਇੱਕ ਪੈਟਰੋਲਿੰਗ ਪਾਰਟੀ ਜਿਹੜੀ ਸਾਡੀ ਲੱਗੀ ਹੋਈ ਹੈ ਔਰ ਉਹਦੇ 'ਚ ਆਪਾਂ ਟਰਾਈ ਕੀਤਾ ਹੈਗਾ ਕਿ ਦੋ ਤੋਂ ਤਿੰਨ ਜਿਹੜੇ ਸੈਂਸਿਟਿਵ ਬੂਥ ਹੈਗੇ ਨੇ ਉਹ ਹੋਣ, ਜ਼ਿਆਦਾ ਨਾ ਹੋਣ, ਤਾਂ ਜੋ ਉਹ ਜਲਦ ਤੋਂ ਜਲਦ ਜਿਹੜਾ ਹੈਗਾ ਰਿਸਪੌਂਸ ਕਰ ਸਕਣ ਔਰ ਕੋਈ ਵੀ ਜਿਹੜੀ ਮੁਸ਼ਕਲ ਦਾ ਸਾਹਮਣਾ ਆਉਂਦਾ ਹੈਗਾ ਉਹਨੂੰ ਨਜਿੱਠ ਸਕਣ। ਜਿਹੜਾ ਕਾਨੂੰਨ ਨੂੰ ਹੱਥ ਲਾਊਗਾ, ਉਹਦੇ ਖਿਲਾਫ ਕਾਨੂੰਨ ਦੇ ਮੁਤਾਬਿਕ ਜਿਹੜੀ ਧਾਰਾਵਾਂ ਹੈਗੀਆਂ ਨੇ ਉਹਦੇ 'ਚ ਕਾਰਵਾਈ ਕੀਤੀ ਜਾਊਗੀ। ਮੈਂ ਦੱਸਣਾ ਚਾਹੁੰਦਾ ਹੈਗਾ ਕਿ ਸਾਡੀ 31 ਪੈਟਰੋਲਿੰਗ ਪਾਰਟੀਆਂ, 10 DSPs, 3 SPs ਤੇ 10 SHO ਜਿਹੜੇ ਹੈਗੇ ਨੇ ਲਗਾਤਾਰ ਡੋਮੀਨੇਸ਼ਨ ਕਰਨਗੇ। ਜਿੱਥੇ ਵੀ ਲੋੜ ਪਏਗੀ ਉਹਨਾਂ ਨੂੰ ਰਿਜ਼ਰਵਾਂ ਦਿੱਤੀਆਂ ਹੋਈਆਂ ਨੇ, ਜਿਹਦੇ 'ਚ 10 ਤੋਂ 15 ਬੰਦੇ ਹੋਣਗੇ, ਉਹ ਮੌਕੇ ਤੇ ਜਾ ਕਰਕੇ ਰੂਲ ਮੁਤਾਬਿਕ ਜੋ ਕਾਰਵਾਈ ਬਣਦੀ ਹੈਗੀ ਉਹ ਕਰਨਗੇ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਹੈਗਾ ਕਿ ਦੇਖੋ ਜੀ, ਇਹ ਡੈਮੋਕ੍ਰੇਸੀ ਦਾ ਸਭ ਤੋਂ ਜਿਹੜਾ ਮੈਂ ਕਹਿ ਲਈਏ ਥੱਲੇ ਲੈਵਲ ਦਾ ਜਿਹੜਾ ਹੈਗਾ ਉਹ ਤਿਉਹਾਰ ਹੈਗਾ। ਆਪਾਂ ਰਲ ਮਿਲ ਕੇ ਔਰ ਫ੍ਰੀ ਐਂਡ ਫੇਅਰ ਮੈਨਰ ਵਿੱਚ ਇਹਨੂੰ ਕਰੀਏ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕਰਕੇ ਜੋ ਵੋਟਾਂ ਪਾਉਣੀਆਂ ਹੈਗੀਆਂ ਨੇ, ਤੁਸੀਂ ਆਪਣੀ ਨੀਅਤ ਮੁਤਾਬਿਕ ਜਿਹੜਾ ਹੈਗਾ ਉਹ ਪਾਓ, ਕਿਸੇ ਤਰੀਕੇ ਦੇ ਪ੍ਰਲੋਭਨ ਵਿੱਚ ਨਾ ਆਵੋ। ਤੇ ਮੈਂ ਇੱਥੇ ਨਾਲ ਇਹ ਵੀ ਦੱਸਣਾ ਚਾਹੁੰਦਾ ਹੈਗਾ ਕਿ ਜਿਹੜਾ ਤਿਆਰੀਆਂ ਹੈਗੀਆਂ ਨੇ, ਉਹ ਸਾਰੀਆਂ ਆਪਾਂ ਕੀਤੀਆਂ ਹੋਈਆਂ ਨੇ। ਕੁਝ ਇੱਕ ਪਾਬੰਦੀਆਂ ਹੁੰਦੀਆਂ ਨੇ, ਜਿਵੇਂ ਕਿ ਮੋਬਾਈਲ ਫੋਨ ਹੋ ਗਿਆ, ਵੈਪਨ ਹੋ ਗਿਆ, ਉਹਨਾਂ ਤੇ ਪਾਬੰਦੀ ਲੱਗੀ ਹੁੰਦੀ ਹੈ। ਵੈਪਨ ਆਪਾਂ ਆਲਮੋਸਟ 90% ਡਿਪੋਜ਼ਿਟ ਕਰ ਲਿਆ ਹੈਗਾ। ਜਿਸ ਦਿਨ VOTING ਹੋਣੀ ਹੈਗੀ ਹੈ, ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਮੋਬਾਈਲ ਫੋਨ ਕਿਰਪਾ ਕਰਕੇ ਤੁਸੀਂ ਆਪਣੇ ਘਰਾਂ 'ਚ ਛੱਡ ਕੇ ਜਾਓ, ਅਦਰਵਾਈਜ਼ ਤੁਹਾਨੂੰ ਮੁਸ਼ਕਿਲ ਦਾ ਸਾਹਮਣਾ ਜਿਹੜਾ ਹੈਗਾ ਬੂਥ ਤੇ ਕਰਨਾ ਪੈ ਸਕਦਾ, ਵਾਪਸ ਭੇਜਿਆ ਜਾ ਸਕਦਾ ਹੈਗਾ। ਔਰ ਬਾਕੀ ਸਾਰੀ ਬਰੀਫਿੰਗ ਜਿਹੜੀ ਹੈਗੀ ਫੋਰਸ ਦੀ ਆਪਾਂ ਕੀਤੀ ਹੋਈ ਹੈ। ਕੱਲ ਵੀ ਜਦੋਂ ਡਿਸਪੈਚ ਸੈਂਟਰ ਤੇ ਫੋਰਸ ਸਾਡੀ ਇਕੱਠੀ ਹੋਏਗੀ, ਉਹਨਾਂ ਨੂੰ ਉੱਥੇ ਬਰੀਫ ਕਰਾਂਗੇ ਔਰ ਉਹ ਤੋਂ ਬਾਅਦ ਹੀ ਤੋਰਾਂਗੇ।
ਕਿਆ ਆਪਾਂ ਤਲਾਸ਼ੀ ਵੀ ਲੈ ਸਕਦੇ ਹਾਂ ਜਿਹੜਾ ਕੋਈ ਵੋਟ ਪਾਉਣ
ਮੈਂ ਅੱਜ ਸਵੇਰੇ ਆਲਰੇਡੀ ਆਪਣੀ ਫੋਰਸ ਨੂੰ ਬਰੀਫ ਕੀਤਾ ਹੈਗਾ। ਜਦੋਂ ਮੈਂ ਪਿਛਲੀ ਇਲੈਕਸ਼ਨਸ ਕਰਾਈਆਂ ਸੀਗੀਆਂ, ਫਾਜ਼ਿਲਕੇ 'ਚ ਸੇਮ ਇਲੈਕਸ਼ਨ ਕਰਾਈਆਂ ਸੀਗੀਆਂ, ਉੱਥੇ ਇੱਕ ਪੋਲ ਤੇ ਰੀਪੋਲਿੰਗ ਹੋਈ ਸੀਗੀ because ਉੱਥੇ ਕੁਝ ਪਰਚੀ ਪਾੜ ਦਿੱਤੀ ਕਿਸੇ ਨੇ। ਤੇ ਮੈਂ ਅੱਜ ਪਹਿਲਾਂ ਹੀ ਬਰੀਫ ਕੀਤਾ ਹੈ ਕਿ ਜਿਹੜੀ ਸਾਡੀ ਪੋਲਿੰਗ ਪਾਰਟੀਆਂ ਹੋਣਗੀਆਂ ਜਾਂ ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਜਦੋਂ ਉਹ ਬੰਦੇ ਨੂੰ ਕਿਸੇ ਨੂੰ ਐਂਟਰ ਕਰਨ ਦਿੰਦੇ ਨੇ, ਉਦੋਂ ਚੈੱਕ ਕਰਨ ਕਿ ਉਹਦੇ ਕੋਲ ਕੋਈ ਕਿਸੇ ਤਰੀਕੇ ਦਾ ਗੈਰ ਕਾਨੂੰਨੀ ਜਿਹੜਾ ਹੈਗਾ ਆਈਟਮ ਤੇ ਨਹੀਂ ਹੈਗਾ, ਕੋਈ ਕਾਗਜ਼ ਪੱਤਰ ਤੇ ਨਹੀਂ ਹੈਗਾ। ਔਰ ਬਾਕੀ ਅਗਰ ਕੋਈ ਪ੍ਰੂਫ ਹੈਗਾ ਤਾਂ ਲਿਆ ਕਰਕੇ ਉਹ ਸਾਨੂੰ ਦੇਣ, ਜੋ ਵੀ ਕਲੇਮ ਕਰਦੇ ਹੈਗੇ ਨੇ, ਆਪਾਂ ਕਾਨੂੰਨ ਮੁਤਾਬਿਕ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਪੋਲਿੰਗ ਸਟੇਸ਼ਨਾਂ ਨੇੜੇ ਜਿਹੜੇ ਬਾਹਰੀ ਵਿਅਕਤੀ ਹੈ, ਉਹਨਾਂ ਦਾ ਘੁੰਮਣਾ ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਵੋਟ ਪਾਉਣ ਆਉਂਦਾ ਹੈਗਾ ਉਹ ਜੀ ਸਦਕੇ ਆਵੇ। ਜਿਹੜੇ ਵੀ VOTING ID card ਜਿਹੜੇ ਹੈਗੇ ਨੇ ਪ੍ਰਸ਼ਾਸਨ ਵੱਲੋਂ ਅਲਾਊ ਕੀਤੇ ਗਏ ਨੇ, ਉਹ ਨਾਲ ਲੈ ਕਰਕੇ ਆਉਣ। ਜਿਹੜਾ ਬੰਦਾ ਵੋਟ ਪਾ ਚੁੱਕਿਆ ਹੈਗਾ, ਉਹ ਵੋਟ ਪਾ ਕਰਕੇ ਘਰਾਂ ਨੂੰ ਜਾਵੇ ਜਦੋਂ ਵੀ ਕੱਲ ਪਾ ਲੈਂਦਾ ਹੈਗਾ। ਔਰ ਜਿਹੜੇ ਬਾਹਰਲੇ ਬੰਦੇ ਹੈਗੇ ਨੇ, ਉਹਨਾਂ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਕਿ ਜਿਹੜੇ ਬੰਦੇ ਉਹ 5 ਵਜੇ ਤੋਂ ਬਾਅਦ ਨਹੀਂ ਠਹਿਰ ਸਕਦੇ ਨੇ ਆਪਣੇ ਇਲਾਕੇ ਵਿੱਚ, ਜੇਕਰ ਕੋਈ ਇਹੋ ਜਿਹੀ ਗੱਲ ਸਾਹਮਣੇ ਆਏਗੀ, ਉਹਨਾਂ ਦੇ ਖਿਲਾਫ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ।
ਜਿਹੜੇ ਪ੍ਰੋਟੈਕਟੀ ਨੇ ਉਹਨਾਂ ਲਈ?
ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਨੇ, ਉਹਦੇ ਵਿੱਚ ਕੇਵਲ Z+ ਜਿਹੜਾ ਪ੍ਰੋਟੈਕਟੀ ਹੁੰਦਾ ਹੈ, ਉਹਦਾ ਇੱਕ PSO weapon ਲੈ ਕਰਕੇ ਅੰਦਰ ਜਾ ਸਕਦਾ ਹੈਗਾ। ਕਿਉਂਕਿ ਸਾਡੇ ਜ਼ਿਲ੍ਹੇ ਵਿੱਚ ਕੋਈ ਵੀ Z+ protectee ਨਹੀਂ ਹੈਗਾ, ਤੇ ਮੇਰੇ ਮੁਤਾਬਿਕ ਮੈਂ ਆਪਣੇ ਆਪਣੇ ਅਫਸਰਾਂ ਨੂੰ ਇਹੀ ਬਰੀਫਿੰਗ ਕੀਤੀ ਹੈਗੀ ਕਿ ਕੋਈ ਵੀ ਬੰਦਾ ਵੈਪਨ ਲੈ ਕਰਕੇ ਪੋਲਿੰਗ ਸਟੇਸ਼ਨ ਦੇ ਅੰਦਰ ਨਾ ਜਾਵੇ। ਜਿਹੜੇ ਪ੍ਰੋਟੈਕਟੀਜ਼ ਦੇ ਨਾਲ ਗਨਮੈਨ ਆਉਂਦੇ ਨੇ, ਉਹ ਜ਼ਰੂਰ ਤੋਂ ਜ਼ਰੂਰ ਪੋਲਿੰਗ ਸਟੇਸ਼ਨ ਤੋਂ ਬਾਹਰ ਹੀ ਰੁਕਣ ਤੇ ਰੋਕੇ ਜਾਣ।
Rupnagar ਦੇ ਵੱਖ-ਵੱਖ ਥਾਵਾਂ ਤੇ Rupnagar ਪੁਲਿਸ ਵੱਲੋਂ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਗੁਲਨੀਤ ਸਿੰਘ ਖੁਰਾਨਾ, SSP Rupnagar ਖੁਦ ਮੌਜੂਦ ਰਹੇ। ਉਹਨਾਂ ਕਿਹਾ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਲਈ ਪੁਲਿਸ ਹਰ ਸਮੇਂ ਜਿਹੜੀ ਕਿ ਤਿਆਰ ਹੈ। 31 ਜਿਹੜੀਆਂ ਕਿ ਪੈਟਰੋਲਿੰਗ ਪਾਰਟੀਆਂ ਇਲੈਕਸ਼ਨ ਵਾਲੇ ਦਿਨ ਵੱਖ-ਵੱਖ ਥਾਵਾਂ ਤੇ ਪੈਟਰੋਲਿੰਗ ਕਰਨਗੀਆਂ ਤੇ ਕਿਸੇ ਵੀ ਨੇ ਬਾਕੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵੋਟ ਦਾ ਇਸਤੇਮਾਲ ਕਰਨ ਤੇ ਪੁਲਿਸ ਉਹਨਾਂ ਦੀ ਸੁਰੱਖਿਆ ਲਈ, ਪੁਲਿਸ ਉਹਨਾਂ ਦੇ ਸਹਿਯੋਗ ਲਈ ਹਰ ਸਮੇਂ ਹਾਜ਼ਰ ਹੈ। Rupnagar ਤੋਂ Dainik Savera Manjeet Singh ਦੀ ਖਾਸ ਰਿਪੋਰਟ।